ਹਵਾਨੇ ਕੰਨੀ ਨਿਗਾਹ ਮਾਰ ਲਓ, ਬਹੁਤ ਸਾਫ ਸੁਥਰਾ ਦੋਸਤੋ ਹਵਾਨਾ, ਬਹੁਤ ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ। ਤੇ ਦੋਸਤੋ 7 ਦਿਨ ਸੂਣ ਦੇ ਵਿੱਚ ਬਾਕੀ ਆ, ਪਤਲੀ ਚਮੜੀ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਪਿੰਡ ਗੁਲਾਮੀ ਵਾਲਾ, ਜ਼ਿਲ੍ਹਾ ਦੋਸਤੋ ਫਿਰੋਜ਼ਪੁਰ ਪੈ ਜਾਂਦਾ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਹੀ ਤਹਿਸੀਲ ਪੈ ਜਾਂਦੀ ਆ। ਤੇ ਅੰਕਲ ਜੀ ਦਾ ਦੋਸਤੋ ਵਪਾਰ ਦਾ ਕੰਮ ਆ ਤੇ ਰੂਟੀਨ ਵਿੱਚ ਦੋਸਤੋ ਪਸ਼ੂ ਹੁੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਆ, ਦੋਨਾਂ ਦੀ ਪ੍ਰੋਪਰ ਡਿਟੇਲ ਦੋਸਤੋ ਅੰਕਲ ਜੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਅੰਕਲ ਜੀ ਤੋਂ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਭਰਾ?
ਠੀਕ ਆ ਜੀ, ਹੋਰ ਤੁਸੀਂ ਦੱਸੋ?
ਵਧੀਆ ਵਧੀਆ।
ਠੀਕ ਆ, ਤੇ ਅੱਜ ਕਿੰਨੇ ਨਗ ਵਿਕਾਊ ਆ ਜੀ?
ਦੋ ਜੀ।
ਦੋ, ਠੀਕ ਆ। ਇੱਕ ਵਾਰੀ ਨਾਂ ਤੇ ਨੰਬਰ ਦੱਸ ਦਿਓ ਜੀ ਆਪਣਾ ਜੀ।
ਨਾਮ ਮੇਰਾ ਹੈਗਾ ਜੀ ਸਰਵਣ ਸਿੰਘ।
ਸਰਵਣ ਸਿੰਘ, ਠੀਕ ਆ।
ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ।
ਸਾਦਿਕ ਤੋਂ ਵੀ 14 ਕਿਲੋਮੀਟਰ ਦੂਰ ਹੈ।
ਠੀਕ ਆ ਜੀ।
ਤੇ ਫਿਰੋਜ਼ਪੁਰ ਤੋਂ ਵੀ 14 ਕਿਲੋਮੀਟਰ ਦੂਰ ਹੈ। ਮੁਕਤਸਰ ਸਾਹਿਬ ਰੋਡ ਤੇ ਆਪਣਾ ਸ਼ਿਵਦੇ ਵਾਲੇ ਪਾਸੇ ਪਿੰਡ ਹੈ।
ਠੀਕ ਆ ਜੀ, ਤੇ ਨੰਬਰ ਦੱਸ ਦਿਓ ਜੀ ਇੱਕ ਵਾਰੀ ਆਪਣਾ।
62842।
ਠੀਕ ਆ।
31688।
ਠੀਕ ਆ। ਤੇ ਅੰਕਲ ਜੀ, ਮੱਝ ਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂੰਦੀ ਹੈ ਤੀਜਾ ਸੂਆ ਸੂੰਦੀ ਆ।
ਇਹ? ਤੀਜਾ ਸੂਵੇਗੀ ਜੀ।
ਘਰ ਦੀ ਇਹ ਆਪਣੇ?
ਇਹ ਆਪਣੇ ਘਰ ਦੀ ਮੈਂਹ ਆ।
ਠੀਕ ਆ। ਤੇ ਦੂਜੇ ਸੂਏ ਕਿੰਨਾ ਕੁ ਦੁੱਧ ਕੱਢਿਆ ਇਹਨੇ?
ਮੈਂ ਇਹਦੇ ਥੱਲੋਂ 16 ਕਿਲੋ ਦੁੱਧ ਚੋਇਆ ਜੀ।
ਆਪ ਆਪਾਂ ਦੂਜੇ ਸੂਏ 16 ਲੀਟਰ ਦੁੱਧ ਚੋਇਆ ਵਿਆ।
ਇਹ ਆਪ ਜਵਰਾਜ ਦੀ ਹੈ।
ਆਪ ਇਹ ਜਵਰਾਜ ਦੀ ਆ। ਤੇ ਅੱਗੇ ਸੀਮਨ ਕਿਹੜਾ ਲੱਗਿਆ?
ਸੀਮਨ ਇਹ ਮਹਿਤਾਬ ਦਾ ਲੱਗਿਆ ਜੀ।
ਮਹਿਤਾਬ ਦਾ। ਠੀਕ ਆ। ਲਓ ਵੀ ਸੱਜਣੋ।
ਇਹਦੇ ਪਹਿਲੇ ਸੂਏ ਦੀ ਕੱਟੀ ਅੰਦਰ ਖੜੀ।
ਠੀਕ ਆ।
ਕੈਮਰਾ ਮਾਰ ਕੇ ਵੇਖ ਲਾ।
ਉਹ ਵੀ ਵਿਖਾ ਦਿਆਂਗੇ। ਲਓ ਵੀ ਸੱਜਣੋ, ਸੋਹਣੇ ਸਿੰਗ ਕੁਆਲਿਟੀ ਦੇ ਵਿੱਚ ਆ, ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ। ਬਾਕੀ ਦੋਸਤੋ ਥਣ ਹਵਾਨੇ ਦੀ ਗੱਲ ਕਰੀਏ, ਬਹੁਤ ਸਾਫ ਸੁਥਰੀ ਝੋਟੀ ਹੈ ਦੋਸਤੋ। ਤੀਜਾ ਸੂਆ ਦੋਸਤੋ ਸੂਣਾ ਇਹਨੇ, ਵੇਖ ਸਕਦੇ ਆ।
ਆਪਾਂ ਦੂਜਾ ਵੀ ਦੱਸ ਸਕਦੇ ਆ।
ਠੀਕ ਹੈ।
ਪਰ ਨਹੀਂ, ਗਲਤ।
ਲਓ ਵੀ ਸੱਜਣੋ, ਬਾਕੀ ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਆ, ਕੋਈ ਡਰਦੀ ਡੁਰਦੀ ਨਹੀਂ, ਵੇਖ ਸਕਦੇ ਆ। ਸੇਮ ਸਾਈਜ਼ ਆ ਦੋਸਤੋ ਚਾਰੇ ਥਣਾਂ ਦਾ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ ਦੋਸਤੋ। ਬਾਕੀ ਦੋਸਤੋ ਤੁਹਾਨੂੰ ਤੋਰ ਕੇ ਵਿਖਾ।
ਜਨਵਰੀ ਨੂੰ ਦਿਨ ਪੂਰੇ ਆ।
ਠੀਕ ਆ, 7 ਜਨਵਰੀ ਨੂੰ ਦਿਨ ਪੂਰੇ ਆ। ਠੀਕ ਆ। ਲਓ ਵੀ ਸੱਜਣੋ, 7-8 ਦਿਨ ਸੂਣ ਦੇ ਵਿੱਚ ਬਾਕੀ ਆ ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾਉਣੇ ਆ। ਵੀ ਸੱਜਣੋ, ਹਵਾਨੇ ਕੰਨੀ ਨਿਗਾਹ ਮਾਰ ਲਓ, ਬਹੁਤ ਸਾਫ ਸੁਥਰਾ ਦੋਸਤੋ ਹਵਾਨਾ, ਬਹੁਤ ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ। ਤੇ ਦੋਸਤੋ 7 ਦਿਨ ਸੂਣ ਦੇ ਵਿੱਚ ਬਾਕੀ ਆ, ਪਤਲੀ ਚਮੜੀ ਦੇ ਵਿੱਚ ਆ ਦੋਸਤੋ, ਸੋਹਣਾ ਦੁੱਧ ਪਾ ਦੂਗੀ ਮੱਝ, ਜਿਹੜਾ ਕੋਈ ਵੀਰ ਦੋਸਤੋ ਸਾਂਭਣ ਵਾਸਤੇ ਲੈਂਦਾ। ਵੇਖ ਸਕਦੇ ਆ, ਸਿੰਗ ਕੁਆਲਿਟੀ ਵੇਖ ਸਕਦੇ ਆ ਦੋਸਤੋ, ਬਿਲਕੁਲ ਇੱਕੋ ਜਿਹੇ ਸਿੰਗ, ਸੇਮ ਸਾਈਜ਼ ਦੇ ਵਿੱਚ। ਤੇ ਮੁੱਲ ਅੰਕਲ ਜੀ ਤੋਂ ਆਪਾਂ ਪੁੱਛ ਕੇ ਤੁਹਾਨੂੰ ਦੱਸਦੇ ਆ।
ਇਸ ਤੋਂ ਅੱਗੇ ਦੋਸਤੋ 2 ਨੰਬਰ HF ਤਾਜੀ ਸੂਈ, ਇਹਦੇ ਬਾਰੇ ਵੀ ਜਾਣਕਾਰੀ ਲੈਂਦੇ ਆ। ਪਹਿਲਾਂ ਅੰਕਲ ਜੀ ਤੋਂ ਰੇਟ ਪੁੱਛ ਲੈਂਦੇ ਆ। ਅੰਕਲ ਜੀ, ਰੇਟ ਕੀ ਕਰਾਂਗੇ ਇਹਦਾ?
ਰੇਟ ਇਹਦਾ 1,40,000 ਰੁਪਏ।
1,40,000। ਥੋੜਾ ਬਹੁਤਾ ਕੋਈ ਮਾਣ ਤਾਨ?
ਮਾਣ ਤਾਨ ਕਰਦੇ ਆ ਖੁੱਲ੍ਹਾ ਹੀ।
ਲਓ ਵੀ ਸੱਜਣੋ, ਮਾਣ ਤਾਨ ਤੁਹਾਡਾ ਇੱਥੇ ਆਉਂਗੇ ਤਾਂ ਖੁੱਲਾ ਹੋ ਜਾਣਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਤੇ HF ਗਾਂ ਦੀ ਗੱਲ ਕਰੀਏ ਅੰਕਲ ਜੀ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ।
ਦੂਜਾ ਸੂਆ ਸੂਈ ਆ।
ਹਾਂਜੀ।
ਠੀਕ ਆ, ਕੀ ਬੱਚਾ ਦੇਤਾ ਜੀ?
ਵੱਛੇ ਨੂੰ ਜਨਮ ਦੇਤਾ ਜੀ ਇਹਨੇ।
ਵੱਛੇ ਨੂੰ। ਕਿੰਨੇ ਦਿਨ ਹੋ ਗਏ ਜੀ ਸੂਈ ਨੂੰ?
ਇਹ ਅੱਜ ਸਵੇਰ 4:30 ਵਜੇ ਸੂਈ।
4:30 ਵਜੇ ਅੱਜ ਸਵੇਰ ਸੂਈ ਹੈ। ਜੇਰ ਜੂਰ ਪੈ ਗਈ?
ਜੇਰ ਜੂਰ ਕੰਪਲੀਟ ਹੈ।
ਠੀਕ ਆ। ਤੇ ਕਿੰਨਾ ਕੁ ਅੰਕਲ ਜੀ ਮਾਲਕਾਂ ਨੇ ਦੁੱਧ ਦੱਸਿਆ?
ਦੁੱਧ ਇਹਨੇ 22 ਕਿਲੋ ਪਾਇਆ ਜੀ ਪਹਿਲੇ ਨੇ।
ਪਹਿਲੇ ਸੂਏ 22 ਲੀਟਰ। ਐਤਕੀ ਕੀ ਅਨੁਮਾਨ ਕਰਦੇ ਆ ਜੀ?
ਪਤਾ ਸੇਵਾ ਤੇ ਆ। ਆਪਾਂ ਤਾਂ ਹੁਣੇ ਤੜਕੇ ਸੂਈ ਏ।
ਲਓ ਵੀ ਸੱਜਣੋ, 22 ਲੀਟਰ ਪਹਿਲੇ ਸੂਏ ਦਿੱਤਾ। ਅਨੁਮਾਨ ਆ ਦੋਸਤੋ, ਜਿਹੜਾ ਵੀਰ ਸਾਂਭਣ ਵਾਸਤੇ ਲੈਂਦਾ ਤੇ ਸੇਵਾ ਚੰਗੀ ਕਰਦਾ ਤਾਂ ਸੋਹਣਾ ਦੁੱਧ ਪਿਆ ਜੂਗੀ ਦੋਸਤੋ। ਵੇਖ ਸਕਦੇ ਆ, ਚੰਗੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ। ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ ਦੋਸਤੋ। ਥਣਾਂ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣਾ ਥਣ ਲੱਗਿਆ ਗੈਪ ਦੇ ਉੱਤੇ ਤੇ ਮੁੱਠੀ ਦੀ ਚਵਾਈ ਵਾਲਾ ਥਣ ਆ ਦੋਸਤੋ, ਬਹੁਤ ਸੋਹਣਾ ਮੋਟਾ ਮੋਟਾ ਥਣ ਆ। ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਨੇ ਆ। ਸਕਦੇ ਆ ਦੋਸਤੋ, ਮਗਰਲੇ ਪਾਸੇ ਹਵਾਨਾ ਬਹੁਤ ਸੋਹਣਾ ਉੱਭਰਿਆ ਹੋਇਆ, ਬਹੁਤ ਸੋਹਣਾ ਮੁੱਠੀ ਚਵਾਈ ਵਾਲਾ ਥਣ ਆ ਦੋਸਤੋ। ਸੇਮ ਸਾਈਜ਼ ਦੇ ਵਿੱਚ ਥਣ ਆ ਦੋਸਤੋ ਚਾਰੇ, ਬਹੁਤ ਸੋਹਣਾ ਮੋਟਾ ਮੋਟਾ ਥਣ। ਤੇ ਬੱਚਾ ਦੋਸਤੋ ਵੇਖ ਸਕਦੇ ਆ, ਵੱਛੇ ਨੂੰ ਜਨਮ ਦਿੱਤਾ। ਖੋਲੋ ਜੀ, ਤੋਰ ਕੇ ਵਿਖਾ ਦਈਏ। ਸੁਬਾਹ ਸੂਈ ਹੈ ਦੋਸਤੋ 4 ਵਜੇ, ਜੇਰ ਜੂਰ ਓਕੇ ਆ। ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ ਦੋਸਤੋ, ਰਾਜੀ ਪਲੀ ਵਹਿੜ ਆ। ਦੇਖ ਸਕਦੇ ਆ ਦੋਸਤੋ, ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ। ਜਿਹੜਾ ਵੀਰ ਲੈਂਦਾ ਦੋਸਤੋ, ਇਹ ਨਹੀਂ ਗੱਲ ਵੀ ਲਿੱਸੀ ਹੋ ਜੂਗੀ, ਚੰਗੀ ਸਾਂਭਦਾ ਤਾਂ ਟੁੱਟਣ ਵਾਲੀ ਵਹਿੜ ਨਹੀਂ ਦੋਸਤੋ, ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ। ਬੱਚੇ ਦਾ ਕਰਕੇ ਦੋਸਤੋ ਥੋੜਾ ਜਿਹਾ ਕਰਦੀ ਆ। ਇਹਦਾ ਕੀ ਮੁੱਲ ਕਰਦੇ ਆ ਅੰਕਲ ਜੀ?
ਇਹਦਾ 1 ਲੱਖ ਤੇ 20 ਹਜ਼ਾਰ।
ਇਹਦਾ 1,20,000। ਇਹ ਚੋਂ ਹੀ ਮਾਣ ਤਾਨ ਕਰ ਦਿਆਂਗੇ।
ਕਰਦੇ ਆ।
ਲਓ ਵੀ ਸੱਜਣੋ, ਇਹ ਚੋਂ ਹੀ ਮਾਣ ਤਾਨ ਤੁਹਾਡਾ ਕਰ ਦਿਆਂਗੇ ਅੰਕਲ ਜੀ ਦੇ। ਜਿਹੜੇ ਦੋਸਤੋ ਵੀਰ ਦੇ ਪਸੰਦ ਹੋਏ ਦੋਵਾਂ ਨਗਾਂ ਚੋਂ, ਤਾਂ ਅੰਕਲ ਜੀ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਦੋਸਤੋ। ਤੇ ਦੋਸਤੋ, ਮੱਝ ਦੀ ਜਿਹੜੀ ਮਗਰਲੇ ਸੂਏ ਦੀ ਝੋਟੀ ਆ, ਅੰਕਲ ਜੀ ਤੋਂ ਪੁੱਛਦੇ ਆ ਕਿਹੜੀ ਆ, ਕਿਹੜੀ ਆ ਜੀ?
ਅਰਜਨ ਗੁੰਗੜ ਦੀ ਓ।
ਜਿਹੜੀ ਪਰਲੀ ਨੁੱਕਰ ਤੇ ਖੜੀ ਆ ਜੀ? ਠੀਕ ਆ। ਲਓ ਵੀ ਸੱਜਣੋ, ਪਹਿਲੇ ਸੂਏ ਦੀ ਆਹ ਕੱਟੀ ਆ, ਅੰਕਲ ਜੀ ਨੇ ਦੱਸਿਆ ਅਰਜਨ ਕੁੰਗੜ ਦੀ ਦੋਸਤੋ, ਇਹ ਘਰ ਦੀ ਕੱਟੀ ਆ, ਦੇਖ ਸਕਦੇ ਆ।
ਕੱਟੀ ਤਾਂ ਨਹੀਂ ਆਪਾਂ ਸੇਲ ਕਰਨੀ?
ਨਾ ਜੀ, ਉਹ ਤਾਂ ਕੌਣ ਬਣਾ ਵੀਡੀਓ।
ਠੀਕ ਠੀਕ। ਲਓ ਵੀ ਸੱਜਣੋ, ਇਹ ਦੋ ਨਗ ਅੰਕਲ ਜੀ ਹਰਾਂ ਕੋਲੇ ਸੇਲ ਲਈ ਸੀਗੇ। ਦੋਵਾਂ ਨਗਾਂ ਦੀ ਦੋਸਤੋ ਪ੍ਰੋਪਰ ਡਿਟੇਲ ਤੁਹਾਨੂੰ ਲੈਤੀ ਆ। ਜਿਹੜੇ ਭਰਾ ਦੇ ਦੋਸਤੋ ਕੋਈ ਵੀ ਨਗ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤੇ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।